ਬਿੱਟੂ ਵੀ ਅੱਕ ਗਿਆ, ਬੀਬੀ ਮੈਨੂੰ ਦਵਾਈਆਂ ਦੇ ਦੇ।
ਬਿੱਟੂ ਵੀ ਕੀ ਕਰੇ, ਉਹਨੇ ਆਖਣਾ ਹੀ ਆ ਕਿ ਇੰਨੀਆਂ ਦਵਾਈਆਂ ਦੇ ਦੇ ਕੇ।
ਮੰਮੀ, ਤੁਸੀਂ ਮੈਨੂੰ ਕੁਛ ਕਹੀ ਜਾਂਦੇ ਹੋ?
ਨੀ ਤੈਨੂੰ ਬੋਲ ਗਿਆ ਕੀ ਕਿਹਾ ਨੀ? ਤੈਨੂੰ ਮੈਂ ਰੋਟੀਆਂ ਦਾ ਕਹਿਣ ਡਈ, ਤੂੰ ਮੈਨੂੰ ਗਾੜੀਆਂ ਸਵਾਲ ਹੋ।
ਮੰਮੀ, ਤੁਸੀਂ ਲਿਆਉਣੀ ਮੈਂ ਚਾਹ ਬਣਾ ਕੇ।
ਆਵੇ ਤੇਰੇ ਗਾੜੀ ਜੋੜੇ ਹੱਥ, ਮੇਰੀ ਬਾਂਹ ਬਾਂਹ ਹੋ ਗਈ ਮੇਰੀ, ਤੁਸੀਂ ਬਸ ਕਰਾਤੀ। ਜਾ ਤੂੰ ਅੰਦਰ ਜਾ।
ਮੈਂ ਲਿਆਉਣੀ ਆ ਬਣਾ ਕੇ ਚਾਹ।
ਹਾਏ, ਸਾਹ ਚੜ੍ਹਦੇ ਮੈਨੂੰ।
ਹਾਏ ਹਾਏ, ਨੀ ਤਤੋ।
ਸਾਹ ਚੜ੍ਹਦੇ। ਹਾਂ ਮੰਮੀ।
ਨੀ ਤੈਨੂੰ ਕਿਹਦਾ ਡਰ ਗਮ ਹੈਗਾ ਵਾ?
ਤੇ ਆਹ ਕੀ ਹੋਇਆ?
ਹੈਂ, ਉੱਥੇ ਤੂੰ ਨਿਆਣੇ ਆਲੇ ਦੁਆਲੇ ਕਰ ਲੈਣੀ ਇਕੱਠੇ, ਤੂੰ ਕਿੰਨੀ ਕੁ ਉਹਨਾਂ ਤੇ ਚੰਗੀ ਲੱਗਣ ਡਈ ਆ।
ਲੈ, ਇਹ ਤੇ ਉਮਰ ਵਾ ਖੇਡਣ ਦੀ।
ਹੈਂ?
ਹਾਂ।
ਉੱਥੇ ਨਿੱਕੇ ਨਿੱਕੇ ਨਾਲ ਰੜਿਆਂ ਨਾਲ ਉਮਰ ਵਾ ਤੇਰੀ ਖੇਡਣ ਦੀ?
ਤੇ ਹੁਣ ਮੈਂ ਤੀਨਾ ਖੇਡਾਂ? ਜੇ ਮੈਂ ਬੋਲੀ ਨਾਲ ਖੇਡਦੀ ਆ, ਤਮਲੀ ਨਾਲ ਖੇਡਦੀ ਤੇ ਤੂੰ ਉਹਨਾਂ ਨਾਲ ਖੇਡਣ ਨੀ ਦਿੰਦੀ।
ਅਜੇ ਹੋਰ ਵਧਣਾ ਤੂੰ?
ਤੇ ਹੁਣ ਤੀਨਾ ਮੈਂ ਖੇਡਾਂ?
ਹੁਣ ਤੂੰ ਦੱਸ ਕੇ ਕਿਹਨੂੰ ਗਈ?
ਪਾਪੇ ਦੱਸ ਕੇ ਗਈ।
ਦੱਸ ਕੇ ਗਈ, ਤੈਨੂੰ ਛਿੱਤਰਾਂ ਦੀ ਘਾਟ ਵਾ।
ਨਾ ਚਿੱਤਰ ਹੀ ਮਾਰਦੀ ਰਿਹਾ ਤਾ ਤੂੰ। ਹਾਂ, ਥੱਕ ਗਿਆ ਮੈਂ ਆਉਂਦੇ ਨੂੰ, ਪਾਣੀ ਨੀ ਧਾਣੀ ਤੇ ਆਉਂਦੇ ਕੁੱਤੇ ਥਾਣੀ ਧਰ ਦਿੰਦੀ ਆ।
ਹਾਂ, ਦਿੰਨੇ ਤੈਨੂੰ ਪਾਣੀ, ਖਲੋ ਜਾ, ਤੂੰ ਵਾਢੀ ਕਰਦੀ ਆਈ ਨਾ।
ਉਹ ਤੇ ਭਾਈ ਆਏ ਦੋ, ਕਹਿੰਦੇ।
ਹਾਂ, ਤੇ ਕੀ ਕਰੀਏ, ਤੈਨੂੰ ਲੈਣ ਆਏ ਆ?
ਮੈਂ- ਨਹੀਂ, ਮੈਨੂੰ ਤੇ ਇੱਥੇ ਲੈਣ ਆਏ, ਮੈਂ- ਮੈਨੂੰ ਪੁੱਛਣ ਦੇ ਸੀ ਵੀ ਤੁਹਾਡੇ ਧਾਰ ਕੋਈ ਲਾਦੇ ਥਾਦੇ ਕੋਈ ਤੁੰਦੀ ਲਾਉਂਦਾ, ਤੇ ਮੈਂ ਫੇਰ ਉਹਨੂੰ ਕਹਿਤਾ, ਮੈਂ ਆਪਾਂ ਲਾਉਂਦੇ ਤੁੰਦੀ, ਲੋਧ ਲਾ ਨੂੰ ਤੁੰਦੀ ਲਾ ਤੇ ਸੌਂਦੇ ਆਪਾਂ। ਤੇ ਉਹ ਹੁਣ ਉਹਨੇ ਫਿਰ ਭਾਈ ਨੇ ਫੋਨ ਦਿੱਤਾ, ਕਹਿੰਦਾ ਇਹ ਆ ਤੁਰੀ ਕਹਿੰਦੀ ਆ ਵੀ ਅਸੀਂ ਲੋਧ ਲਾ ਨੂੰ ਨਾ ਤੁੰਦੀ ਲਾਉਂਦੇ ਆ, ਤੇ ਕਹਿੰਦਾ ਦੱਦੀ ਭਰ ਕੇ ਆ ਜਾਓ।
ਨੀ ਨਖੱਤੀਏ, ਤੇਰਾ ਬਹਿ ਜੇ ਬੇੜਾ, ਉਹਨਾਂ ਸਾਨੂੰ ਲੈ ਜਾਣਾ ਈ ਓ।
ਤਾਂ ਧੀਏ ਮੈਂ ਤੇ ਮਾਰੀ ਗੱਲ ਤੇ
ਉੱਥੇ ਉਹਨਾਂ ਪੁਲਿਸ ਨੂੰ ਫੜਾ ਦੇਣਾ ਵਾ।
ਤੇ ਉਹ
ਆ ਤੂੰ ਤੇ ਸਾਨੂੰ ਮੁਫਤ ਫਸਾਉਣ ਲੱਗੀ ਆ। ਕੁੰਡੀ ਤੇ ਅਸੀਂ ਲਾਉਣੇ ਬੂਹੇ ਦੀ।
ਹਾਏ, ਫੇ ਹੁਣ ਮੈਂ ਤੈਨੂੰ ਤੇ ਐ ਹੀ ਏਦਾਂ।
ਹੁਣ ਜਦੋਂ ਆ ਗਏ ਤੇ ਉਹਨਾਂ ਹੁਣ ਸਾਨੂੰ ਪੈਸੇ ਵੀ ਪਾਉਣੇ ਈ ਤੇ ਕਿੱਥੋਂ ਦੇਣੇ ਆ?
ਨਹੀਂ, ਮੈਂ ਫਿਰ ਤੈ ਹੁੰਦੀ ਨਾ ਦੱਸ ਵੀ ਆਪਾਂ ਬੂਹੇ ਦੀ ਤੁੰਦੀ ਲਾਉਂਦੇ ਆ।
ਹਾਂ, ਹੁਣ ਤੇਰੀ ਮੰਨਣੀ ਉਹਨਾਂ? ਤੂੰ ਨਵੇਂ ਸਿਆਪੇ ਛੇੜ ਕੇ ਆਇਆ ਕਰ ਘਰ ਨੂੰ।
ਤੇ ਮੈਨੂੰ ਤੇ ਪਤਾ ਸੀ, ਮੈਨੂੰ ਭਾਈ ਕਹਿੰਦਾ ਕੋਈ ਤੁੰਦੀ ਲਾਉਂਦਾ, ਮੈਂ ਤਾਂ ਤੇ ਮੈਂ ਕਿਹਾ ਆਪ ਆਪਾਂ ਤੁੰਦੀ ਲਾਉਂਦੇ।
ਜੇ ਅੱਜ ਤੋਂ ਮੈਂ ਪੁੱਛੇ ਤੋਂ ਬਗੈਰ ਬਾਹਰ ਨਿਕਲੀ ਨਾ, ਤੇ ਤੇਰੀਆਂ ਮੈਂ ਲੱਤਾਂ ਤੋੜ ਕੇ ਮੰਜੀ ਤੇ ਪਾ ਦੇਣਾ ਈ।
ਮੈਂ ਤੇ ਇਹ ਮਾਰੀ ਗੱਲ ਕਹਿਤੀ ਉਹਨਾਂ ਨੂੰ।
ਨਵੇਂ ਨਵੇਂ ਤੂੰ ਉਧਰੋਂ ਸਹੁਰੇ ਲਿਆਉਣੀ ਬਾਹਰੋਂ ਵੀ ਅੱਜ ਆਹ ਹੋ ਗਿਆ ਤੇ ਅੱਜ ਆਹ ਹੋ ਗਿਆ।
ਹਮ, ਆਇਆ ਪਾਣੀ ਪੂਣੀ ਦੇ ਦੇ, ਆਉਂਦੇ ਮੈਂ ਗੱਲ ਪੈ ਜਾਂਦੀ ਆ। ਨਾ ਰੋਟੀ ਨਾ ਪਾਣੀ ਨਾ।
ਜਾ ਦਫਾ ਹੋ ਜਾ ਕੇ ਪੀਂਦੀ ਫਿਰ ਪਾਣੀ ਪੂਣੀ।
ਹਾਂ, ਵਾਹ, ਲੜਨ ਤੇ ਧਿਆਨ ਲੈਂਦਾ ਇਹਦਾ। ਲਾਦੀ ਲੈਂਦੀ ਮਾਂ, ਮੈਨੂੰ ਮਾਰਦੀ ਲੈਂਦੀ ਆ ਵੱਧ। ਹਾਂ, ਦੋਵੇਂ ਤੇ ਦਾਲਾਂ ਹੀ ਦਾਦੀ ਲੈਂਦੀ, ਦਾਲਾਂ ਹੀ ਦਾਦੀ ਲੈਂਦੀ ਆ। ਹਾਂ, ਮੈਂ ਤਿੱਦੀ ਵਧੀ ਹੋਈ ਤੇ ਮੈਨੂੰ ਆਖੇ ਬੱਲੇ ਪਾਪੇ ਨੇ ਕਹਿਣਾ ਮੇਰਾ ਵਾਹ ਕਰ ਦੇ। ਹਾਂ, ਮੈਂ ਆਪਣੇ ਸਹੁਰੇ ਦਾ ਦਾਂ ਬੱਲੇ ਪਾਪੇ ਨੇ ਮੈਂ ਆਉਂਦਾ ਨਾ ਤੇ ਮੈਂ ਤੈਨੂੰ ਮੈਂ ਮੇਰੇ ਵਾਹ ਕਰ ਦੇ। ਹਾਏ, ਭੂਤ ਕਿੰਨੇ ਲੈਂਦਾ। ਮੰਮੀ ਨੂੰ ਦੋਨੀ ਆ, ਮੰਮੀ ਨੇ ਅੰਦਰ ਲਾਉਣਾ ਹੀ ਹੁਣ। ਮੰਮੀ ਨੂੰ ਦੋਨੀ ਆ, ਆਵਾਜ਼ ਦਵਾਂ ਪਹਿਲਾਂ ਮੰਮੀ ਨੂੰ। Mummy, mummy.
ਆ ਨੀ ਇਹਨੇ ਕੀ ਹੁਣ ਮੈਨੂੰ ਕਹਿਣਾ ਤਾਂ ਤੋਨੇ, ਇਹਨੇ ਮੇਰੀ ਜਾਨ ਹੀ ਖਾ ਲਈ ਆ ਤੇ ਬਾਹਰ ਹੀ ਚੰਗੀ ਓਦਾਂ।
ਮੰਮੀ,
ਹਾਏ ਮਰ ਜਾ,
ਹਾਏ ਮੰਮੀ ਜਾਈ ਹਾਏ ਮੰਮੀ ਜਾ ਕੇ ਮੈਂ ਤੈਨੂੰ ਦੋਣਿਆ ਸੀ ਤੈਨੂੰ।
ਚੱਲ ਜਾ ਇੱਥੋਂ, ਡਰਾਉਣ ਡਈ ਤੂੰ।
ਹੈਂ? ਲੈ ਤੇ ਕੀ ਹੋਇਆ ਤੈਨੂੰ?
ਇਹਨਾਂ ਕੰਮਾਂ ਨੂੰ ਤੇ ਹੈਗੀ ਆ। ਹੁਣ ਤੂੰ ਤਾਂ ਏਦਾਂ ਕਰ, ਮਾਈ ਵੀ ਇੱਥੇ ਹੈ ਨੀ ਗੀ।
ਕਿੱਥੇ ਗਈ ਬੀਬੀ?
ਤੇ ਕਮਲੀ ਵੀ ਸੁੱਤੀ।
ਬੀਬੀ ਕਿੱਥੇ ਗਈ?
ਤੇ ਬੋਲੀ ਵੀ ਸੁੱਤੀ, ਤੇ ਤੂੰ ਦੁੱਧ ਚ ਪੱਤੀ ਪਾ ਲਿਆ ਅੱਜ।
ਤੇ ਮੈਂ ਤੇ ਜਾਣੀ ਆ।
ਹਾਂ, ਉਹ ਵਾਢੇ ਗਈ ਅੱਜ।
ਬੀਬੀ ਕਿੱਥੇ ਗਈ ਆ? ਵੰਡ ਗਈ ਆ?
ਆਹੋ।
ਤੰਦਾ ਹੋਇਆ ਬਹਿ ਕੇ ਪਰ ਬੀਬੀ ਮੈਨੂੰ ਦੁੱਥੇ ਨੀ ਤੈਨੂੰ ਹੋਣ ਦਿੰਦੀ।
ਚੱਲ ਜਾ, ਉਹ ਦੋਵੇਂ ਇੱਕ ਨਹਾਉਣ ਡਈ ਆ ਤੇ ਇੱਕ ਸੁੱਤੀ ਆ, ਤੇ ਜਾ ਤੂੰ ਚਾਹ ਦੁੱਧ ਚ ਪੱਤੀ ਪਾ ਲਿਆ, ਚਾਹ ਨਾ ਨਹੀਂ।
ਪਤਾ ਨੀ ਨਾ ਤੈਨੂੰ। ਹੂੰ ਪਰ ਮੈਨੂੰ ਤਾਂ ਨਹੀਂ ਪਾਉਣੀ ਆਉਂਦੀ।
ਜਾ, ਜੇ ਬਣਾਏਗੀ ਤੇ ਮੈਂ ਤੇਰਾ ਵਿਆਹ ਕਰੂੰਗੀ।
ਹੈਂ, ਮੇਵਾ ਤਾਂ ਏਦਾਂ ਹੀ
ਆਹੋ, ਜੇ ਤੇ ਅੱਜ ਮੈਂ ਤੇਰੀ ਚਾਹ ਤੋਂ ਪਰਤਾਵਾ ਲੈਣਾ ਨਾ, ਬਣਾਉਣੀ ਹੁੰਦੀ ਆ।
ਆਹੋ।
ਜੇ ਤੇ ਚਾਹ ਆ ਗਈ ਬਣਾਉਣੀ ਤੇ ਫੇਰ ਤੇਰੇ ਮੈਂ ਵੇਖ ਕੇ ਮੁੰਡਾ ਤੇ ਵਿਆਹ ਕਰ ਦੂੰ, ਤੇ ਜੇ ਨਾ ਤੂੰ ਅੱਜ ਚੱਜ ਦੀ ਲਿਆਂਦੀ ਦੁੱਧ ਪਾ ਕੇ ਪੱਤੀ ਚ, ਤੇ ਮੈਂ ਨੀ ਕਰਨਾ।
ਹਾਂ, ਜਦ ਮੈਂ ਵੀ ਬਾਹਰ ਨਾ। ਹਾਂ, ਤੂੰ ਵੀ ਤਾਂ ਦਾਦੀ ਮੇਰੇ ਵਿਆਹ ਹੀ ਕਰਦੇ, ਮੈਂ ਵੀ ਥੋੜੇ ਤਾਂ ਜਾਣਾ ਆਪਣਾ।
ਆਹੋ, ਗਾਲਾਂ ਵਾਲੇ ਕੰਮ ਤੂੰ ਆਪ ਕਰਦੀ।
ਹੂੰ, ਤੇ ਤੇ ਫੇਰ ਕੀ ਹੋਇਆ, ਮੈਂ ਲਿੱਤੀ ਹੈ ਜੇ।
ਤਾਂ ਜਾ ਵੇ ਛੇਤੀ ਆ, ਮਿੰਟੋ ਮਿੰਟੀ ਬਣਾ ਕੇ।
ਤੇ ਲੈ ਵਾਹ ਵੀ ਹੋਏ ਤੇ ਫਿਰ ਤੂੰ ਦਾ ਦਾਦੀ ਹੈ ਤੇ ਫਿਰ ਮੈਂ ਤਾਂ ਹੀ ਕਹਿੰਦੀ ਮੈਂ ਵਾਹ ਕਰਦੇ, ਮੈਂ ਆਪੇ ਆਪੇ ਸੋਹਰੇ ਤਾਂ ਜਾਊਗੀ।
ਤੇਰਾ ਵਿਆਹ ਕਰਦਾ ਤੇ ਉੱਥੇ ਸਾਈਕਲ ਲੈ ਕੇ ਉਹਨਾਂ ਦਾ ਤੇ ਖੇਡਣ ਚੱਲ ਜਾ ਕਰੀ ਨਿਆਣਾ ਨਾਲ।
ਤੇ ਤਾਂ ਤੱਕ ਲੈਣਾ ਫਿਰ ਦਾਦ ਵਿੱਚ ਮੋਟਰਸਾਈਕਲ ਦੇਈ, ਬੁਲਟ ਦੇਈ, ਫਿਰ ਬੁਲਟ ਤੇ ਬਹਿ ਤੇ ਆਇਆ ਤੇ ਨਾ ਏਦਾਂ ਟੀ ਟੀ
ਹਾਂ, ਤੇ ਉਹ ਜਿਹੜਾ ਕਬੂਤਰ ਜਾਂ ਤੇਰੇ ਲੜ ਲੱਗੂ, ਉਹ ਤੈਨੂੰ ਜੁੱਤੀ ਫੇਰ ਕੇ ਬਾਹਰੋਂ ਲਿਆ ਕਰੂ। ਜਾ ਚਾਹ ਕਰ ਜਾ।
ਐਵੇਂ ਦਿੱਤੀ ਫੇਰ ਜਿਹੜਾ ਮੈਨੂੰ। ਹਾਂ, ਸਾਰੇ ਤੇ ਵਧੇ ਹੋਏ ਆ।
ਹਾਂ,
ਜਾਂ ਮੈਂ ਤਾਂ ਬਣਾ ਲੈਣੀ ਆ ਤੇ ਮੈਂ ਛੇਤੀ ਵਾਹ ਕਰਨਾ ਹੀ ਹਾਂ, ਮੈਂ ਤਾਂ ਬਾਤੀ ਆ।
ਚੰਗਾ ਚੰਗਾ ਚੰਗਾ, ਜਾ।
ਹੁਣ ਵੇਖੀ ਮੰਮੀ ਨੂੰ ਮੇਰੀ ਤਾਂ ਬੜੀ ਪਸੰਦ ਹੋਈ ਤੇ ਮੰਮੀ ਨੇ ਫਿਰ ਮੇਰੇ ਸੋਹਣਿਆਂ ਦਾ ਮੁੰਡਾ ਵੇਖ ਤੇ ਮੇਰੇ ਤੇ ਵਾਹ ਕਰ ਦੇਣਾ। ਤਾਂ ਵੇਖੀ ਮੰਮੀ ਨੇ ਤਾਂ ਪੀਣੀ ਕਹਿ ਬੜੀ ਯਾਦ ਭਾਈ ਸੋਏ ਚ। ਲੈ ਮੰਮੀ, ਤਾਂ ਪਾਈ ਤੇ ਵਾਤੇ ਮੈਂ ਵਧੀਆ
ਲੈ ਆ ਤੇ ਤੂੰ ਕਿਤੇ ਰੰਗ ਲਾਈ।
ਪੀ ਤੇ ਵੇਖ ਕਿੱਡੀ ਸ਼ਾਦ ਭਾਈ ਆ।
ਲੈ ਤੂੰ ਤੇ ਕਦੇ ਚਾਹ ਦੇ ਬਾਟੀ ਕੱਢ ਲਿਆਈ, ਕੀ ਪਾਤਾ ਅੱਜ?
ਲੈ ਮੰਮੀ ਵੇਖ ਕਿੰਨੀ ਤਾਦ ਭਾਈ ਮੈਂ ਤਾਂ।
ਨਹੀਂ, ਚਾਹ ਤੇ ਸਵਾਦ, ਮੈਂ ਤਾਂ ਹੀ ਆਖਿਆ ਕੀ ਪਾਇਆ ਸੀ ਅੱਜ।
ਹਾਂ, ਮੈਂ ਤਾਂ ਓਦਾਂ ਨੀ ਕੰਮ ਕਰਦੀ, ਮੈਨੂੰ ਕੰਮ ਤੇ ਇੰਨਾ ਕਰਨਾ ਆਉਂਦਾ ਤੇ ਮੈਂ ਤੇ ਵੱਤ ਕਰਦਾ ਕੰਮ ਤੇ।
ਹਾਂ, ਤੇ ਕੀ ਪਾਇਆ ਸੀ ਵਿੱਚ?
ਆ ਟਾਟ ਤੁਰ
ਹੂੰ, ਦੋਰ ਉਹ ਕਿਹੜਾ ਤੋਰ?
ਤੁਰ ਤੁਰ ਤੋੜ ਤੋੜ ਪਾ ਤੋਰ।
ਹਾਂ, ਨਖੱਤੀਆ ਗੋੜਾ।
ਆਓ ਉਹ ਮੈਨੂੰ ਨਹੀਂ ਬੋਲਣਾ ਆਉਂਦਾ ਤੇ ਮੈਂ ਕੀ ਕਰਾਂ?
ਹਾਏ ਨਹੀਂ ਮੇਰੀ ਇਹ ਛੱਡ ਦੇ। ਤੇ ਤੈਨੂੰ ਬੋਲਣਾ ਨਹੀਂ ਆਉਂਦਾ ਤੇ ਫਿਰ ਮੈਂ ਵਿਆਹ ਤੇਰੇ ਨਾਲ ਕਿਹਦੇ ਨਾਲ ਕਰਾਂ ਏਦਾਂ ਬੋਲਣ ਵਾਲੇ ਨਾ?
ਕੋਈ ਨਹੀਂ, ਉਹ ਉਹਨੇ ਮੇਰੀ ਸਮਝ ਤੇ ਕਰਨੀ ਸਾਰੀ ਗੱਲ।
ਜਦੋਂ ਤੈਨੂੰ ਵੇਖਣ ਆਏ ਤੇ ਉਹਨਾਂ ਤੈਨੂੰ ਬੁਲਾ ਕੇ ਵੇਖਣਾ ਤੇ ਏਦਾਂ ਘੁੰਮੇਗੀ?
ਕੋਈ ਗੱਲ ਨਹੀਂ, ਮੈਂ ਤਾਂ ਕਹੂੰਗੀ ਕੋਈ ਗੱਲ ਨਹੀਂ, ਪਰ ਮੈਂ ਤਾਂ ਸੋਹਣੀ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਏਦਾਂ ਦਾ ਹੀ ਲੱਭਣਾ ਪੈਣਾ ਫੇਰ।
ਮੈਂ ਤਾਂ ਮੈਂ ਕਹੂੰਗੀ ਮੈਂ ਤੇ ਸੋਹਣੀ ਆ ਨਾ।
ਹਾਂ ਹਾਂ, ਥੋੜੀ ਵੇਖ ਕੇ ਖਾਣਾ ਆਵੇ ਤੈਨੂੰ ਕੁਛ ਨਾ।
ਨਾ ਨਾ ਮੰਮੀ ਕਿੰਨੀ ਸੋਹਣੀ ਆ ਇਹ, ਕਿੰਨੀ ਸੋਹਣੀ ਮੈਂ ਸੇਬ ਆਇਆ ਅੱਜ, ਸੂਟ ਵੀ ਪਾਇਆ ਮੈਂ, ਪਲਾਟ ਵਾਲਾ ਸੂਟ ਪਾਇਆ ਮੈਂ।
ਹਾਂ ਹਾਂ ਹਾਂ, ਚੱਲ ਠੀਕ।
ਕਿੰਨੀ ਸੋਹਣੀ ਆ ਦੋਰ ਵਾਲੀ ਤਾਂ ਪਾਈ ਤੇ ਕਿੰਨੀ ਸਾਦ ਪਾਈ ਆ।
ਨਹੀਂ, ਚਾਹ ਤੇ ਸਵਾਦ ਵਾ।
ਨਾ
ਹਾਂ, ਹੁਣ ਤੂੰ ਚਾਹ ਤੇ ਮੈਨੂੰ ਪਿਆਲਤੀ ਆ ਨਾ, ਤੇ ਭਾਂਡੇ ਮਾਂਜ ਆ, ਉਹਨਾਂ ਉੱਠ ਕੇ ਚਾਹ ਮੰਗਣ ਡਿਆ ਪੈਣਾ ਈ ਓ।
ਹੂੰ ਦਾ ਨੀ ਆ ਮੁਰੇ ਮੁ ਤੇ ਮੈਂ ਤੇ ਤੂੰ ਘਰੀ ਨੂੰ ਕਹਿਣਾ ਲੋਟੀਆਂ ਵੀ ਪਾ ਦੇ, ਮੈਂ ਨੋਤ ਲੱਗੀ ਤੇਰੇ ਭਾਬੀ। ਆ ਉਹਨਾਂ ਨੂੰ ਥਾ, ਉਹਨਾਂ ਨੂੰ ਮਾਂ ਲਾਣੀਆਂ ਨੂੰ ਅਜੇ ਸੁੱਤੀ ਹੈ ਤਮਲੀ ਨੂੰ ਥਾ ਬੋਲੀ ਨੂੰ।
ਤੇ ਚਵਲੇ ਤੂੰ ਤੇ ਅਜੇ ਨੀ ਮੇਰਾ ਵਿਆਹ ਕਰਦੇ ਤੇ ਉੱਥੇ ਸੱਸ ਨੇ ਤੇ ਮਾਂਜਾ ਕਰਦੇ ਭਾਂਡੇ ਚਾਹ ਵਾਲੇ।
ਕੋਈ ਗੱਲ ਨੀ, ਮੈਂ ਥੋੜੇ ਦਾ ਕੰਮ ਕਰ ਲੂੰਗੀ ਤੇ ਨਾ ਮੇਰੇ ਤਾਂ ਨੋਤ ਨਹੀਂ ਲੱਗੀ, ਇਹ ਤੇ ਚਾਹ ਬਣਾ ਕੇ ਦੇ ਦੀ ਤੇ ਭਾਂਡੇ ਵੀ ਮਾਂਜਿਆ, ਲੋਟੀਆਂ ਵੀ ਪਾਇਆ, ਨੋਤ ਲੱਗੀ ਤੇਰੀ ਮੈਂ ਜੀ।
ਚੱਲ ਰੱਖ ਦੇ ਪਰਾਂ, ਦਫਾ ਹੋਏ ਤੇ ਮਾਂਜ ਲੈਨੇ।
ਮੈਂ ਹੀ ਮਾਂਜਣ ਲੱਗੀ ਭਾਂਡੇ, ਠੇਕਾ ਲਿਆ ਇਹਨਾਂ ਦੇ ਭਾਂਡਿਆਂ ਦਾ ਮੈਂ।
ਨੀ ਕਮਲੀਏ, ਕਮਲੀਏ, ਨੀ ਕਮਲੀਏ, ਉੱਠ ਲੋ ਤਾਂ ਰਾਤ ਪੈ ਚੱਲੀ ਆ, ਕੋਈ ਕੰਮ ਧੰਦਾ ਕਰ ਲੋ, ਰੋਟੀ ਪਾਣੀ ਦਾ ਟਾਈਮ ਵਾ।
ਹਾਂ ਮੰਮੀ। ਮੰਮੀ ਦੋ ਧਾਰੀਆਂ ਧੋ ਲੈਂਦੇ ਆ ਤੇ ਪੀੜਾਂ ਤੋਣਾ ਵਾ, ਮੈਂ ਤੁਹਾਨੂੰ ਕਿਹਾ ਸੀ ਮੇਰੇ ਤੇ ਪੀੜ ਹੋਣ ਦੀ ਦਾਈ ਦਾਦੀ, ਮੈਂ ਲੰਮੇ ਪੈਣਾ, ਤੁਸੀਂ ਪੈਣ ਨੀ ਦਿੰਦੇ ਤੇ।
ਰਾਤ ਨੀ ਸੌਣਾ? ਹੁਣ ਘੰਟਾ ਤਾਂ ਹੋ ਗਿਆ ਤੈਨੂੰ, ਉੱਠ ਉੱਠ ਛੇਤੀ ਆ ਜਾ ਬਾਹਰ ਮੇਰੇ ਮਗਰੇ, ਛੇਤੀ ਆ। ਉੱਠ
ਆ ਗਈ ਆ ਤਲ ਫੇਰ ਆ
ਕਮਲੀਏ, ਛੇਤੀ ਬਾਹਰ ਆ ਤੇ ਮੈਂ ਇੱਕ ਗੱਲ ਦੱਸਾਂ, ਛੇਤੀ ਆ।
ਹਾਂ ਮੰਮੀ। ਹੈ ਤੇ ਮੰਮੀ ਤੂੰ ਤੇ ਥਾਂ ਨੂੰ ਲਾਂਤਾ।
ਆਹੋ ਆ ਜਾ, ਜਾਂਦਾ ਵਾ ਆਪ ਹੀ ਪਈ ਰਹਿੰਦੀ।
ਏ ਮੰਮੀ ਨੇ ਥਾਂ ਨੂੰ ਲਾਂਤਾ ਹੀ ਲੱਗਦਾ ਮੈਨੂੰ। ਮੈਂ ਤੇ ਧੱਤ ਧਾਤੀ ਉੱਠ ਗਈ, ਉਹਨੇ ਥਾਂ ਨੂੰ ਥਾਣਾ ਨਾ, ਮੈਂ ਤਾਂ ਉੱਠ ਗਈ।
ਹਾਏ ਹਾਏ, ਇੱਕ ਵਾਰੀ ਹੋਰ ਜਾਏਂਗੀ ਨਾ ਬੋਲੀਏ ਤੇ ਤੂੰ ਤਕਾਲਾਂ ਨੂੰ ਨਿਕਲੇਂਗੀ ਅੰਦਰੋਂ ਬਾਥਰੂਮ ਚੋਂ।
ਕੀ ਆਖਣ ਦੇ ਓ?
ਆਪਣਾ ਤੁਹਾਡੇ ਜਾਣ ਵਾਲਿਆਂ ਦਾ ਸਿਰ।
ਮੰਮੀ, ਕਾਲਾ ਰੰਗ ਕਿਹਦਾ ਹੋ ਗਿਆ ਵਾ?
ਇਹ ਨਖੱਤੀਆ ਕਾਲਾ ਰੰਗ ਨੀ, ਤਕਾਲਾਂ ਪੈ ਗਈਆਂ।
ਅਜੇ ਤੇ ਚਾਰ ਹੀ ਵੱਜੇ ਮੰਮੀ।
ਹਾਂ, ਤੁਹਾਡੇ ਚਾਰ ਹੀ ਵੱਜੇ ਆ, ਨਹਾ ਨਹਾ ਕੇ ਬਹੁਤ ਹੀ ਕੰਮ ਕਰ ਲੈਣਾ। ਅੱਜ ਤਾਂ ਤਾਂ ਤੋਨੇ ਨਵਾਂ ਹੀ ਇੱਕ ਸਿਆਪਾ ਪਾਤਾ।
ਹਾਏ ਮੰਮੀ, ਕੀ ਹੋਇਆ?
ਦੱਸਾਂ ਕੀ ਤੈਨੂੰ, ਉਹ ਤੇ ਬਾਹਰ ਕੁੜੀਆਂ ਨਾਲ ਖੇਡਣ ਚੱਲ ਗਈ, ਉਹ ਸਾਈਕਲ ਲੈ ਕੇ ਮੈਨੂੰ ਤਾਂ ਪਤਾ ਨੀ ਕਿਹੜੇ ਵੇਲੇ ਨਿਕਲ ਗਈ।
ਹਾਂ। ਹਾਂ। ਹਾਂ।
ਤੇ ਉੱਥੇ ਕਿਤੇ ਭਾਈ ਬੱਤੀ ਵਾਲੇ ਆਏ, ਉਹਨਾਂ ਕਿਹਾ ਵੀ ਇੱਥੇ ਕੁੰਡੀਆਂ ਲਾਉਂਦੇ, ਇਹ ਦਾਦਾ ਵਾਂਗੀ ਅਸੀਂ ਲਾਉਂਦੇ।
ਹਾਂ। ਹਾਏ ਪਾਈ ਸਿਆਪਾ।
ਭਾਈ
ਅੰਬਲੀ ਕੌਣ ਮਰ ਗਿਆ ਵਾ? ਮਰਿਆ ਮੰਮੀ?
ਹਾਏ ਹਾਏ ਨੀ ਨੀ ਸ਼ਦੈਣੋ, ਮੁਰਦਾ ਬੋਲ ਤੇ ਖੱਫਾਂ ਨੀ ਪੜ ਤੇ ਇਹੋ ਇਹੋ ਜਿਹੀਆਂ ਛੋਲੇ ਲੈਂਦੀ ਰਹਿੰਦੀ ਆ।
ਬੁੱਢਾ ਮਰ ਗਿਆ ਵਾ?
ਨਹੀਂ ਜਾ ਭੈਣਾ, ਉੱਥੇ ਬਹਿ ਜਾ, ਨਹੀਂ ਸੌਂਦਾ ਪਰਾਂ ਹੋ ਕੇ ਬਹਿ ਜਾ।
ਹਾਏ, ਬੁੱਢੜੀ ਮਰ ਗਈ ਕਿਸੇ ਦੀ?
ਨਹੀਂ ਉੱਥੇ ਬਹਿ ਜਾ ਸ਼ਦੈਣੇ, ਪਰਾਂ ਕੇ ਸਾਡਾ ਨਾ ਸਿਰ ਖਾ, ਗੱਲ ਕਰਨ ਦੇ।
ਹਾਏ, ਮੈਨੂੰ ਦੱਸ ਹੀ ਦੋ ਕੀ ਹੋਇਆ ਵਾ।
ਦੱਸ ਦੇ ਇਹਨੂੰ ਕੌਣ ਮਰ ਗਿਆ?
ਦੱਸਣਾ ਤੈਨੂੰ ਕੀ ਦੱਸਾਂ, ਤੇਰਾ ਸਿਰ ਖਪਾਉਣਾ ਹੀ ਓ।
ਤਾਨੇ ਤੇ ਤੇ ਏਦਾਂ ਹੱਥ ਲਾ ਕੇ ਸੌਂਦੀ ਤੇ ਸਾਰਾ ਸੁਣ ਜਾਣਾ ਨੂੰ।
ਹਾਂ, ਇਹਨੇ ਤੇ ਅੱਗੇ ਪਾਤੀਆਂ ਪੂਰੀਆਂ।
ਪਤਾ ਨੀ ਲੱਗਦਾ ਅਸੀਂ ਜੀ ਕਹਿਣ ਸਾਨੂੰ ਫਿਕਰ ਪੈ ਗਿਆ, ਪਰ ਸਾਰੇ ਟੱਬਰ ਨੂੰ ਚੁੱਕ ਕੇ ਲੈ ਗਏ।
ਹਾਂ, ਉਹ ਗੱਲ ਵਾ, ਇਸ ਪਿੰਡ ਨੂੰ ਅੱਗ ਲੱਗੀ ਕੁੱਤਾ ਰੋਂਦੀ ਤੇ ਇਹਨਾਂ ਨੂੰ ਕੀ ਨਾ ਉਹਨੂੰ ਔਂਤਰੀ ਨੂੰ ਨਾ ਇਹਨੂੰ ਸਿਆਪੇ ਪਾ ਤੇ ਛੱਡ ਲਈ।
ਇਹਨੂੰ ਰੁਲ ਜਾਂਦਾ ਉਹ। ਹੁਣ ਜਿੱਥੇ ਦੇਈ ਦਿੱਤੋ।
ਹਾਂ, ਇਹ ਫੋਨ ਤੇ ਚੰਬੜੀ, ਉਹਨੂੰ ਕੀ ਪਤਾ,
ਪਾ ਲੈ ਪਾ ਕੇ ਤੋ ਪਾਰਾ ਪਾ ਕੇ ਤੇ ਹੁਣ ਬਹਿ ਗਈ ਉਹ।
ਉਹ ਆਪਣੀਆਂ ਮਸਤੀਆਂ ਚ ਅੰਦਰ। ਹਾਂ
ਹਾਂ, ਦੋਨੋਂ ਤੇ ਲੱਦੇ।
ਹਾਂ।
ਕੀ ਕਰਨ ਡਈ ਆ ਇਹ? ਹਾਂ, ਹੁਣ ਕੀ ਬਣ ਡਿਆ?
ਹਾਂ ਮੰਮੀ।
ਹਾਂ।
ਤੀਆ।
ਨਹੀਂ, ਹੁਣ ਕੀ ਆ ਕੇ ਕਰਨ ਡਈ ਆ?
ਮੈਂ ਤੀਲਾ ਪਾਉਂਦੀ ਤੀਲਾ ਤਿੱਤ ਤੋਂ ਤੇ ਤੀਲਾ ਪਾਉਣੀ।
ਤੇ ਤੇ ਤੇਰੇ ਵਾਲੀ ਤੇ ਹੋਈ ਹੱਦ।
ਤੀਲਾ ਬਣਾਉਣੀ ਟਿਕ ਤੋਂ ਤੇ।
ਕੋਈ ਨੀ, ਮੈਂ ਵੇਖ ਕੇ ਉਹਨੇ ਕੀ ਬਣਾਇਆ। ਉਹ ਨੀ ਬਣਿਆ, ਕੀ ਇੱਥੇ ਬਣਾ ਕੇ ਗਈ ਹੈ? ਹੈਂ, ਇਹਦਾ ਹੋਏ ਸਿਆਪਾ ਨਹੀਂ ਤੇ ਕੋਹ ਨਹੀਂ ਤੇ ਮੈਨੂੰ ਆਂਦੀ ਆਹ ਬਣਾ ਕੇ ਆਈ। ਉਹ ਖਾਣਿਆਂ ਦਾ ਪੁਣਿਆ ਮੈਂ ਬਣਾ ਕੇ ਆਈ ਹੈ, ਸਦਾਨ ਬਣਾਉਂਦੀ ਮੈਨੂੰ।
ਤੀਆ ਮੰਮੀ ਫੇਰ ਲੋਇਆ ਪਾਈ ਜਾਂਦੀ ਆ।
ਕੀ ਉੱਥੇ ਬਣਾ ਕੇ ਆਈ? ਉਹ ਤੇ ਸਾਰਾ ਕੁਝ ਖਾਲੀ ਆ, ਪਤੀਲੇ ਪਤੂਲੇ।
ਮੈਂ ਆਪ ਤੀਲਾ ਤੀ ਤੇ ਨਾ ਮੈਂ ਤੈਨੂੰ ਤੈਂ ਨਹੀਂ, ਮੈਂ ਤੀਲਾ ਬਣਾਉਣੀ ਤੇ ਏਦਾਂ ਕਰਕੇ ਟਿਕ ਟੋਕ ਤੇ।
ਦੋ ਫੜੇ ਮੂੰਹ ਤੇਰਾ।
ਤੇ ਉਹ ਤੀਆ।
ਇਹਨਾਂ ਕੰਮਾਂ 'ਚ ਰਵੀਂ ਚੰਗਾ, ਤੈਨੂੰ ਲੱਥੀ ਚੜੀ ਕੋਈ ਯਾਦ ਨਹੀਂ।
ਦਾ ਦਾ ਭੈਣ ਤੰਬ ਤਾ ਜਾ ਕੇ ਆਂਦੀ ਬੀਬੀ ਨੂੰ ਮੈਂ ਦੱਸਦੀ, ਬੀਬੀ ਮੈਨੂੰ ਦਾਲਾਂ ਹੀ ਦਾਦੀ ਰਹਿੰਦੀ ਆ।
ਹਾਂ।
ਮੈਂ ਤੇ ਤੀਲਾ ਬਣਾਉਣੀ ਲਾ ਮੈਂ ਧੁੱਪ ਕਰਕੇ ਬਾਂਹ ਵੀ ਸਿੱਟ ਦਿੰਦੀ ਮੈਨੂੰ, ਮੈਂ ਟਿਕ ਟੋਕ ਤੇ ਏਦਾਂ ਗਾਣੇ ਲਾ ਲਾ ਕੇ ਤੇ
ਨਹੀਂ, ਇਹਦੇ ਇਹਦੀ ਜ਼ਰੂਰੀ ਜਿਹੜਾ ਕੰਮ ਉਹ ਕਰਿਆ ਕਰ।
ਤੈਨੂੰ ਤਾਂ ਉਹਦਾ ਸਾਰਾ ਹੀ ਹੁੰਦਾ ਰਹਿੰਦਾ ਮੇਰਾ। ਜਾ ਕੇ ਬੋਲੀ ਤਬਲੀ ਦਾ ਛੇ ਸਾਹ ਲੱਗ ਜਾ।
ਹਾਂ।